ਉਧਰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਇਹ ਯਕੀਨੀ ਬਣਾਏਗੀ ਕਿ ਅਬੋਹਰ ਦੇ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਤੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਪਹੁੰਚੇ ਨੇ। ਤਾਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇੱਥੇ ਪ੍ਰਤੀਨਿਧੀ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਬਾਹਰਲੇ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਬੈਠੇ ਗੈਂਗਸਟਰ ਅਜਿਹੀਆਂ ਕੋਝੀਆਂ ਵਾਰਦਾਤਾਂ ਕਰਵਾ ਰਹੇ ਨੇ, ਪਰ ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜੋ ਕੋਈ ਵੀ ਇਸ ਕਾਂਡ ਪਿੱਛੇ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਇਹ ਮਿਆਦੀ ਸਜ਼ਾ ਦਿੱਤੀ ਜਾਵੇਗੀ। ਉਹਨਾਂ ਆਖਿਆ ਕਿ ਪੁਲਿਸ ਜਾਂਚ ਸਹੀ ਦਿਸ਼ਾ ਦੇ ਵਿੱਚ ਹੋ ਰਹੀ ਹੈ ਤੇ ਜਲਦ ਹੀ ਦੋਸ਼ੀ ਸਲਾਖਾਂ ਪਿੱਛੇ ਹੋਣਗੇ।
ਕੱਲ ਅਬੋਹਰ ਦੇ ਵਿੱਚ ਇੱਕ ਬਹੁਤ ਹੀ ਦੁਖਾਂਤ ਵਾਪਰਿਆ, ਜਦ ਇੱਕ ਮਸ਼ਹੂਰ ਵਪਾਰੀ ਸ਼੍ਰੀ ਸੰਜੇ ਵਰਮਾ ਜੀ ਦੀ ਕੁਝ ਕ੍ਰਿਮੀਨਲਸ ਨੇ, ਗੈਂਗਸਟਰਸ ਨੇ ਗੋਲੀਆਂ ਮਾਰ ਕੇ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ। ਕੱਲ ਸ਼ਾਮੀ ਹੀ ਮੈਂ ਪਰਿਵਾਰ ਕੋਲੇ ਦੁੱਖ ਸਾਂਝਾ ਕਰਨ ਦੇ ਲਈ ਔਰ ਇਹ ਵਿਸ਼ਵਾਸ ਦਿਵਾਉਣ ਦੇ ਲਈ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਬੜੀ ਜਲਦੀ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਏਗੀ, ਇਹ ਦਿਵਾਉਣ ਦੇ ਲਈ ਪਹੁੰਚਿਆ। ਤੇ ਜਦ ਉਸ ਪਰਿਵਾਰ ਕੋਲੇ, ਸ਼੍ਰੀ ਜਗਤ ਵਰਮਾ ਜੀ ਕੋਲੇ ਬੈਠੇ ਸੀ ਤੇ ਤਾਂ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਦੁਖਾਂਤ, ਇਹ ਕਾਰਾ ਵਾਪਰਿਆ। ਔਰ ਸਭ ਤੋਂ ਵੱਡੀ ਗੱਲ ਆ, ਜੋ ਉਹਨਾਂ ਦਾ ਸਭ ਤੋਂ ਵੱਡਾ ਦੁਖਾਂਤ, ਸਭ ਤੋਂ ਵੱਡਾ ਗਰਜ, ਸਭ ਤੋਂ ਵੱਡੀ ਨਾਰਾਜ਼ਗੀ ਵਰਮਾ ਪਰਿਵਾਰ ਦੀ ਸੀ, ਉਹ ਇਹ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਰਡਕੋਰ ਕ੍ਰਿਮੀਨਲਸ ਨੇ ਇਸ ਹੱਤਿਆਕਾਂਡ ਦੀ ਜ਼ਿੰਮੇਵਾਰੀ ਵੀ ਬਿਸ਼ਨੋਈ ਗੈਂਗ ਨੇ ਫੇਸਬੁੱਕ ਪੋਸਟ ਉੱਪਰ ਪਾ ਕੇ ਲਈ ਹੈ। ਤੇ ਜਗਤ ਵਰਮਾ ਜੀ ਦਾ ਕੱਲ ਮੀਡੀਆ ਨੇ ਵੀ ਸਾਰਾ ਉਹ ਕਵਰ ਕੀਤਾ, ਕਿਉਂਕਿ ਲਾਈਵ ਚੱਲ ਰਿਹਾ ਸੀਗਾ। ਔਰ ਕੁਝ ਦੇਰ ਬਾਅਦ ਉੱਥੇ ਸ਼੍ਰੀ ਸੁਨੀਲ ਜਾਖੜ ਜੀ ਵੀ ਆ ਕੇ ਬੈਠੇ ਤੇ ਸੁਨੀਲ ਜਾਖੜ ਜੀ ਦੇ ਮੂੰਹ ਦੇ ਉੱਪਰ ਵੀ ਜਗਤ ਵਰਮਾ ਜੀ ਨੇ ਕਿਹਾ ਕਿ ਹੱਥ ਜੋੜ ਕੇ ਕਿਹਾ ਕਿ ਜੀ ਮੇਰੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕੇਂਦਰ ਸਰਕਾਰ ਨੂੰ, ਐਮਐਚਏ ਨੂੰ ਗੁਜ਼ਾਰਿਸ਼ ਹੈ ਕਿ ਕਿਉਂ ਤੁਸੀਂ ਹਾਰਡਕੋਰ ਕ੍ਰਿਮੀਨਲਸ ਨੂੰ ਸੈਂਟਰਲ ਜੇਲ੍ਹਾਂ ਦੇ ਵਿੱਚ ਪਾਲ ਰਹੇ ਹੋ। ਉਹਨਾਂ ਨੇ ਸਪਸ਼ਟ ਕਿਹਾ ਕਿ ਲਾਰੈਂਸ ਬਿਸ਼ਨੋਈ ਜਿਹੜੇ ਕਿ ਹਾਰਡਕੋਰ ਕ੍ਰਿਮੀਨਲ ਨੇ ਔਰ ਇਸ ਹੱਤਿਆਕਾਂਡ ਦੀ ਵੀ ਜ਼ਿੰਮੇਵਾਰੀ ਉਹਨਾਂ ਦੇ ਗੈਂਗ ਨੇ ਲਈ ਹੈ, ਕਿਉਂ ਤੁਸੀਂ ਉਹਨਾਂ ਨੂੰ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਜਵਾਈਆਂ ਦੀ ਤਰ੍ਹਾਂ ਉਹਨਾਂ ਨੂੰ ਪਾਲ ਰਹੇ ਹੋ, ਉਹਨਾਂ ਨੂੰ ਪੁਸ਼ਤ ਪਨਾਹੀ ਕਰ ਰਹੇ ਹੋ? ਔਰ ਇੱਥੇ ਇਹ ਹੈਰਾਨੀ ਔਰ ਪਰੇਸ਼ਾਨੀ ਦੀ ਔਰ ਗੌਰਤਲਬ ਗੱਲ ਕਰਨ ਵਾਲੀ ਇਹ ਹੈ ਕਿ ਗੁਜਰਾਤ ਸਰਕਾਰ, ਜਿਹੜੀ ਕਿ ਇੱਕ ਬੀਜੇਪੀ ਰੂਲਡ ਸਟੇਟ ਹੈ, ਉਸ ਨੇ ਇੱਕ ਸਪੈਸ਼ਲੀ ਉਹ ਉਸ ਜੇਲ੍ਹ ਦੇ ਵਿੱਚ ਗੁਜਰਾਤ ਦੇ ਵਿੱਚ ਹੀ ਰੱਖਣ ਦੇ ਲਈ ਮਿਨਿਸਟਰੀ ਆਫ ਹੋਮ ਅਫੇਅਰਸ, ਯਾਨੀ ਕਿ ਕੇਂਦਰ ਸਰਕਾਰ ਨੇ, ਜਿਹਦੇ ਮੁਖੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ, ਉਹਨਾਂ ਵੱਲੋਂ ਇੱਕ ਅਗਸਤ 2023 ਦੇ ਵਿੱਚ ਇੱਕ ਆਰਡਰ ਕੱਢਿਆ ਗਿਆ ਅੰਡਰ ਸੈਕਸ਼ਨ 268, ਜਿਹਦੇ ਵਿੱਚ ਆਰਡਰ ਇਹ ਕੀਤਾ ਗਿਆ ਕਿ ਕਿਸੇ ਵੀ ਸੂਰਤ ਦੇ ਵਿੱਚ, ਕਿਸੇ ਵੀ ਹਾਲਤ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ ਤੋਂ ਬਾਹਰ ਨਹੀਂ ਭੇਜਿਆ ਜਾਏਗਾ। ਜੋ ਵੀ ਹਾਲਾਤ ਹੋਣਗੇ, ਉਹਨਾਂ ਨੂੰ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊਗਾ। ਸੋ ਮੇਰੀ ਜਗਤ ਵਰਮਾ ਜੀ ਔਰ ਉਹਨਾਂ ਦੇ ਪਰਿਵਾਰ, ਸੰਜੇ ਵਰਮਾ ਜੀ ਜਿਨ੍ਹਾਂ ਦੀ ਕੱਲ ਨਿਰਮਮ ਹੱਤਿਆ ਹੋਈ ਹੈ, ਮੇਰੀ ਉਹਨਾਂ ਤੇ ਉਹਨਾਂ ਵਰਗੇ ਲੱਖਾਂ ਪੰਜਾਬ ਦੇ ਪਰਿਵਾਰਾਂ ਵੱਲੋਂ ਕੇਂਦਰ ਸਰਕਾਰ ਨੂੰ ਬੇਨਤੀ ਇਹ ਹੈ ਕਿ ਕਿਉਂ ਤੁਸੀਂ ਇੱਕ ਹਾਰਡਕੋਰ ਕ੍ਰਿਮੀਨਲ ਨੂੰ ਆਪਦੀ ਸਟੇਟ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਹੇ ਹੋ, ਪੁਸ਼ਤ ਪਨਾਹੀ ਕਰ ਰਹੇ ਹੋ ਤੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਰਹੇ ਹੋ ਕਿ ਪੂਰੇ ਮੁਲਕ ਦੇ ਵਿੱਚ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਉਹ ਇਸ ਤਰੀਕੇ ਦੇ ਕਾਰਨਾਮੇ, ਇਸ ਤਰੀਕੇ ਦੀਆਂ ਵਾਰਦਾਤਾਂ ਕਰਕੇ ਘਰ ਉਜਾੜ ਦੀ ਉਹਨਾਂ ਨੂੰ ਆਗਿਆ ਕਿਉਂ ਦਿੱਤੀ ਜਾ ਰਹੀ ਹੈ? ਸੋ ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਸਾਹਿਬ ਨੂੰ, ਕੇਂਦਰ ਸਰਕਾਰ ਨੂੰ, ਐਮਐਚਏ ਨੂੰ ਔਰ ਬੀਜੇਪੀ ਨੂੰ ਇਹ ਬੇਨਤੀ ਹੈ, ਇਹ ਅਪੀਲ ਹੈ ਕਿ ਕਿਰਪਾ ਕਰਕੇ ਲਾਅ ਆਫ ਲੈਂਡ ਮੁਤਾਬਕ ਚੱਲਣ ਦਿਓ। ਇਹ ਨਾ ਕਰੋ ਕਿ ਜਿੱਥੇ ਤੁਹਾਡੀ ਵਿਰੋਧੀ ਪਾਰਟੀ ਦੀ ਸਟੇਟ ਹੈ ਤੇ ਉੱਥੇ ਤੁਸੀਂ ਇਸ ਤਰੀਕੇ ਦੀਆਂ ਖੁੱਲੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਹਾਰਡਕੋਰ ਕ੍ਰਿਮੀਨਲਸ ਨੂੰ ਕਰਦੇ ਹੋ, ਕਿਉਂਕਿ ਜੇ ਇਹ ਗੱਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜੇ ਇਹ ਕੱਲ ਵਰਮਾ ਪਰਿਵਾਰ ਦੇ ਨਾਲ ਹੋਇਆ ਤੇ ਕੱਲ ਨੂੰ ਇਹ ਕਿਸੇ ਹੋਰ ਦੇ ਪਰਿਵਾਰ ਦੇ ਨਾਲ ਵੀ ਹੋ ਸਕਦਾ। ਸੋ ਕਿਰਪਾ ਕਰਕੇ ਇਹੋ ਜਿਹੇ ਜਿਹੜੇ ਹਾਰਡਕੋਰ ਕ੍ਰਿਮੀਨਲਸ ਨੇ, ਜਿਨ੍ਹਾਂ ਨੂੰ ਕੇਂਦਰ ਦੀ ਸਰਕਾਰ ਔਰ ਗ੍ਰਹਿ ਮੰਤਰਾਲਾ ਆਪਦੇ ਕੁੱਛੜ ਦੇ ਵਿੱਚ ਰੱਖ ਕੇ, ਆਪਦੀ ਬੁੱਕਲ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਿਹਾ, ਇਹਨਾਂ ਨੂੰ ਇਸ ਤਰੀਕੇ ਦੀ ਜੇ ਸ਼ਹਿ ਮਿਲੇਗੀ ਤੇ ਇਹ ਹਾਲਾਤ ਬਹੁਤ ਮੰਦੇ ਹੋ ਜਾਣਗੇ। ਸੋ ਕਿਰਪਾ ਕਰਕੇ ਇਹਦੇ ਉੱਪਰ ਕੇਂਦਰ ਸਰਕਾਰ, ਬੀਜੇਪੀ, ਪ੍ਰਧਾਨ ਮੰਤਰੀ ਸਾਹਿਬ ਗੌਰ ਫਰਮਾਉਣ ਤੇ ਵਰਮਾ ਪਰਿਵਾਰ ਤੇ ਉਹਨਾਂ ਵਰਗੇ ਇਹੋ ਜਿਹੇ ਹੋਰ ਬਹੁਤ ਸਾਰੇ ਪਰਿਵਾਰ ਜਿਹੜੇ ਇਹਨਾਂ ਗੈਂਗਸਟਰਾਂ ਦੀ ਭੇਂਟ ਚੜ੍ਹ ਗਏ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ।